السلام علیکم ਵੀਰੋ। اوہ ਕੀ ਆਂਹਦੇ ਨੇ, ਜੇ ਗੱਲ ਕੰਧਾਂ ਤੇ ਮੁੱਕਦੀ ਹੁੰਦੀ ਨਾ, ਤੇ ਉੱਠ ਮਸ਼ਰੇਟ ਹੁੰਦੇ ਨੇ। ਤੇ ਅੱਜ کل ਗਰਮੀ ਚੱਲਦੀ ਪਈ ਏ, ਗਰਮੀ ਬੜੀ ਜਿਹੜੀ ਏ ਨਾ, ਚੋਖੀ ਹੋਈ ਪਈ ਏ, ਦੁਪਹਿਰ ਬੜੀ ਤਪੀ ਹੁੰਦੀ ਏ। ਤੇ ਮੇਰੀ ਇਹ ਸਲਾਹ ਏ ਕਿ ਜਿੰਨੇ ਨੇ ਨਾ ਉਹ ਲੋਕ, ਉਹ ਆਪਣੇ ਬਾਲਾਂ ਨੂੰ, ਆਪਣੇ ਵੱਡਿਆਂ ਨੂੰ ਧੁੱਪ ਤੋਂ ਬਚਾਣ। ਖਾਸ ਤੌਰ ਤੇ ਬਾਲ, ਉਹ ਦੁਪਹਿਰਾਂ ਨੂੰ ਭੱਜ ਉੱਠਦੇ ਨੇ ਬਾਹਰ, ਤੇ ਉਹਨਾਂ ਨੂੰ ਬਚਾਣ। ਤੇ ਇਹ ਜਿਹੜਾ ਰੰਗ ਬਰੰਗੇ ਸ਼ਰਬਤ ਪੀਂਦੇ ਨੇ, ਬੱਚੇ ਪੀਂਦੇ ਨੇ, ਜਾਂ ਹੋਰ ਕੋਈ ਬੋਤਲਾਂ ਰੰਗ ਬਰੰਗੇ ਸ਼ਰਬਤ, ਇਹਨਾਂ ਤੋਂ ਪਰਹੇਜ਼ ਕਰਨ ਤੇ ਝਾਟੇ ਦੀ ਲੱਸੀ ਪੀਣ, ਠੀਕ ਏ, ਨਿੰਬੂ ਦੀ ਜਿਹੜੀ ਏ ਸ਼ਿਕੰਜਵੀ ਬਣਾ ਕੇ ਪੀਣ, ਸੱਤੂ ਪੀਣ, ਇਹ ਗਰਮੀ ਤੋਂ ਬਚਾ ਸਕਦੇ ਨੇ। ਤੇ ਆਹ ਜਿਹੜਾ ਆਂਦੇ ਨੇ ਪਿੰਡਾਂ ਦੇ ਵਿੱਚ ਫੇਰੀ ਵਾਲੇ, ਕੋਈ ਅਮਰੂਦ ਵੇਚਣ ਆ ਗਿਆ, ਕੋਈ ਪਾਪੜ ਵੇਚਣ ਆ ਗਿਆ, ਕੋਈ ਹੋਰ ਭਾਂਡੇ ਭੂੰਡੇ ਵੇਚਣ ਆ, ਪਿਆਲੀਆਂ ਵੇਚਣ ਆ ਗਿਆ, ਤੇ ਉਹਨਾਂ ਨੂੰ ਨਾ ਪਾਣੀ ਪਿਆ ਦਿਆ ਕਰੋ, ਸਾਦਾ ਪਾਣੀ ਪਿਆ ਦਿਆ ਕਰੋ। ਉਹ ਵਿਚਾਰੇ ਆਪਦੇ ਨਾ ਨਿੱਕੇ ਨਿੱਕੇ ਬਾਲਾਂ ਦੀ ਰੋਜ਼ੀ ਕਮਾਂਦੇ ਫਿਰਦੇ ਨੇ ਗਲੀ ਗਲੀ 'ਚ ਫਿਰ ਕੇ, ਤੇ ਧੁੱਪ ਬੜੀ ਹੁੰਦੀ ਏ। ਤੇ ਡਾਕਟਰ ਤੇ ਇੱਥੋਂ ਤੱਕ ਆਂਹਦੇ ਨੇ ਕਿ ਆਹ ਦੁਪਹਿਰ ਨੂੰ ਨੰਗੇ ਸਿਰ ਜੇ ਕੋਈ ਬੰਦਾ ਨਿਕਲੇ ਤੇ ਸਿਰ 'ਚ ਧੁੱਪ ਪੈ ਨਾ, ਤੇ ਉਹ ਦਿਮਾਗ ਜਿਹੜਾ, ਦਿਮਾਗ ਦਾ ਪਾਣੀ ਗਰਮ ਹੋ ਜਾਂਦਾ ਏ, ਤੇ ਉਹ ਕੋਈ ਅੱਲਾ ਨਾ ਕਰੇ ਕੋਈ ਵਾਧਾ ਘਾਟਾ ਹੋ ਸਕਦਾ ਏ। ਤੇ ਜਦੋਂ ਜਿਹੜਾ ਬੰਦਾ ਜੇ ਮਜਬੂਰਨ ਬਾਹਰ ਨਿਕਲਣਾ ਹੀ ਪਵੇ ਤੇ ਸਿਰ ਤੇ ਕੋਈ ਸਾਫਾ ਟੋਪੀ ਰੱਖ ਕੇ ਤੇ ਫਿਰ ਨਿਕਲਿਆ ਕਰੋ। ਆਪਦੀਆਂ ਛੱਤਾਂ ਤੇ ਜਿਹੜਾ ਏ ਨਾ, ਪਰਿੰਦਿਆਂ ਵਾਸਤੇ, ਉਹ ਵੀ ਵਿਚਾਰੇ, ਉਹਨਾਂ ਨੂੰ ਵੀ ਗਰਮੀ ਲੱਗਦੀ ਏ। ਕੋਈ ਕਨਾਲੀ, ਕੋਈ ਕੌਲਾ, ਕੋਈ ਪਰਾਤ, ਉਹਦੇ ਪਾਣੀ ਪਾ ਕੇ ਤੇ ਛੱਤ ਤੇ ਰੱਖ ਤਾ। ਤੇ ਆਹ ਜਿਨ੍ਹਾਂ ਜਾਨਵਰ ਰੱਖੇ ਨੇ, ਉਹਨਾਂ ਨੂੰ ਵੀ ਜਿਹੜਾ ਨਾ ਦਿਹਾੜੀ ਦੇ ਵਿੱਚ ਕੋਈ ਦੋ ਤਿੰਨ ਤਿੰਨ ਚਾਰ ਚਾਰ ਦਫਾ ਪਾਣੀ ਪਿਆਇਆ ਕਰੋ, ਨਾਲੇ ਜਿਹੜਾ ਏ ਉਹਨਾਂ ਨੂੰ ਨਵ੍ਹਾਇਆ ਕਰੋ। ਉਹ ਜ਼ਿਆਦਾ ਗਰਮੀ ਮਨਾਂਦੇ ਨੇ, ਖਾਸ ਤੌਰ ਤੇ ਜਿਹੜਾ ਆਹ ਗੋਕਾ, ਇਹ ਗਾਵਾਂ ਨੇ, ਗੋਕਾ ਜਾਨਵਰ, ਉਹ ਬੜੀ ਗਰਮੀ ਮਨਾਂਦੇ ਨੇ। ਤੇ ਉਹਨਾਂ ਨੂੰ ਜਿਹੜਾ ਨਾ ਤਿੰਨ ਤਿੰਨ ਚਾਰ ਚਾਰ ਵਾਰੀ ਪਾਣੀ ਵਿਖਾਇਆ ਕਰੋ, ਕਿਉਂਕਿ ਉਹ ਤਾਂ ਵਿਚਾਰੇ ਬੇਜ਼ਬਾਨ ਨੇ। ਕਈ ਬਾਲ ਨੇ, ਉਹ ਜਿਹੜੇ ਵਾਹ ਬਾਲ ਜਦੋਂ ਘਰ ਦੇ ਦੁਪਹਿਰਾਂ ਨੂੰ ਪੈ ਜਾਂਦੇ ਨੇ, ਉਹ ਕੱਢਦੇ ਨੇ ਮੋਟਰਸਾਈਕਲ ਤੇ ਹਰਲ ਹਰਲ ਐਈ ਨੂੰ ਤੇ ਐਈ ਨੂੰ ਐਵੇਂ। ਮੈਂ ਤਾਂ ਨਾ ਮੋਟਰਸਾਈਕਲ ਦੀ ਚਾਬੀ ਲੁਕਾ ਦਿਆ ਕਰੋ, ਬਈ ਨਾ ਹੋਏ ਤੇ ਨਾ ਬਾਹਰ ਨਿਕਲਣ। ਤੇ ਜੇ ਤਾਂ ਮਜਬੂਰੀ ਕਿਸੇ ਨੂੰ ਨਿਕਲਣਾ ਤੇ ਫਿਰ ਤਾਂ ਉਹ ਚਲੋ ਹੋਇਆ ਤੇ ਉਹ ਸਿਰ ਢੱਕ ਕੇ ਬੰਦਾ ਨਾ ਬਾਹਰ ਨਿਕਲ ਆਂਦਾ। ਤੇ ਐਵੇਂ ਵਿਹਲੇ ਧੁੱਪ 'ਚ ਨਿਕਲਣ ਦਾ ਫਾਇਦਾ ਕੋਈ ਨਹੀਂ ਹੈਗਾ। ਤੇ ਮੇਰੀ ਤਾਂ ਸਲਾਹ ਜ਼ਿਮੀਂਦਾਰਾਂ ਨੂੰ ਵੀ ਏ ਕਿ ਜਿਨ੍ਹਾਂ ਦਾ ਨਹਿਰ ਦਾ ਪਾਣੀ ਲਾਣਾ ਏ, ਉਹ ਤੇ ਚਲੋ ਟਾਈਮ ਤੇ, ਉਹ ਤਾਂ ਮਜਬੂਰੀ ਏ, ਤੇ ਜਿਨ੍ਹਾਂ ਟਿਊਬਵੈੱਲ ਚਲਾਣਾ ਏ, ਉਹ ਪਾਣੀ ਰਾਤ ਨੂੰ ਜਿਹੜਾ ਨਾ ਲਾਇਆ ਕਰੋ, ਤਾਕਿ ਧੁੱਪ ਤੋਂ ਬਚਿਆ ਜਾ ਸਕਦੇ। ਧੁੱਪ ਬੜੀ ਚੋਖੀ ਹੋਈ ਪਈ, ਟੈਂਪਰੇਚਰ ਆਂਹਦੇ ਨੇ ਬੜਾ ਚੜ੍ਹਿਆ ਪਿਆ ਏ। ਜਿਨ੍ਹਾਂ ਜ਼ਿਮੀਂਦਾਰਾਂ ਹੋਰ ਕੋਈ ਕੰਮ ਕੁਮ ਕਰਨਾ ਹੁੰਦਾ, ਕੋਈ ਵੱਟ ਬੰਨਾ ਬਣਾਣਾ ਹੁੰਦਾ, ਉਹ ਜਾਂ ਤਾਂ ਸਵੇਰੇ ਸਵੇਰੇ ਠੰਡੇ ਹੋਏ ਬਣਾ ਲੈਣ ਕਰਨ ਤੇ ਜਾਂ ਫਿਰ ਸ਼ਾਮ ਨੂੰ ਠੰਡੇ ਹੋਏ ਬਣਾ ਲੈਣ ਕਰਨ। ਦੁਪਹਿਰ ਨੂੰ ਨਿਕਲਣ ਦਾ ਕੋਈ ਫਾਇਦਾ ਨਹੀਂ। ਦੁਪਹਿਰ ਜਿਹੜਾ ਨਾ ਉਹ ਬਹੁਤ ਸਖਤ ਗਰਮੀ ਪੈ ਰਹੀ ਏ, ਬੜੀ ਚੋਖੀ ਗਰਮੀ। ਤੇ ਅਜੇ ਆਂਹਦੇ ਨੇ ਹੋਰ, ਆਹ ਮੌਸਮ ਵਾਲੇ ਦੱਸਦੇ ਨੇ ਕਿ ਹੋਰ ਟੈਂਪਰੇਚਰ ਹੋਣਾ ਏ, 47, 48 ਤੇ ਚ ਆ ਜਾਣਾ ਏ।
تے ایہہ جیہڑا اے نا، خاص طور تے ایہہ پنجاب دے علاقے چ بڑی چوکھی گرمی پے رہی اے تے سارے جیہڑے نا اوہ آپدا گرمی توں بچو، بعد چ جو پچھتانا اے۔ تے پہلوں آپدا جیہڑا نا گرمی توں ایہہ بچو، جنا پرہیز ہو سکدا، گرمی توں بچیا جا سکدا، اونا بچو۔ پرانے جیہڑے بندے نیں، اوہ تاں گرمی برداشت کر رہے نیں، کیونکہ اوہ ہلے نیں گرمی دے وچ کم کرن والے۔ اودوں خوراکاں ہور ہوندیاں سن، دیسی خوراکاں۔ ہن تاں جیہڑا ڈالڈے گھیو تے پتہ نہیں کی کی اے، تے اوہ تاں ہلے نیں تے اوہ تاں برداشت کر لین گے۔ تے جیہڑی ہن دی منڈیر اے، اوہناں توں اینی دھپ کوئی نہیں برداشت ہونی، نہ اوہناں دیاں خوراکاں نیں تے نہ جیہڑا اے اوہ اوہناں اینا دھپ چ کم کیتا اے۔ تے جنی ہن آہ دھپ پیندی پئی، گرمی پیندی پئی، اوہ کی آہندے نیں، ہن تاں اس طرح ہوندا دوپہروں جس طرح آہندے نیں نا کہ سوا نیزے تے سورج آیا ہوندا اے، اوہ حال ہویا پیا۔ تے ایس سال تاں جیہڑی اے نا کوئی چوکھی گرمی پیندی پئی۔ اگے ہوندا سی 42، 43 تے ایتکی تاں 48 دسدے پئے نیں، 48، 49، 50 دے لاگے تاگے ٹیمپریچر دسدے پئے نیں۔ تے آہ جیہڑی نویں منڈیر اے، ایہہ بچن، جنا ہو سکدا بچن۔ میں اگے توں آکھی دا، اکثر آکھی آ تے کہ آہ جیہڑا موبائل جے تے پیکج آ، اوہ ہر ویلے موبائل تے لگے رہندے نیں، موبائل نہ چلایا کرو۔ تے ہن ایہہ ای اے کہ ایہہ تسیں دھپ چ پھرن نالوں تاں جیہڑا موبائل دا دوپہر نوں پیکج ای لا لیا، اوہ نیٹ چلائی گئے، دھپ توں تاں بچو گے نا، تے اوہ آپ نوں وی سکون رہے گا تے تہاڈے جیہڑے گھر دے نیں اوہناں نوں وی سکون رہے گا۔ بجائے کہ بعد چ اتے جیہڑا آپ وی تنگ ہوئے تے گھردیاں نوں وی جیہڑا اوہ وی پریشان ہوندے نیں۔ تے اس کر کے کوشش کرو کہ جنا ہو سکدا دھپ توں بچو، ایہہ بچیا ای کار اے، ایہدے اگے کوئی واہ پیش نہیں ہیگی۔